ਚਲੋ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਅੱਜ ਖੜੇ ਹਾਂ ਬੇਗਾ ਲਹਿਰਾ ਮੰਡੀ ਦੇ ਵਿੱਚ, ਜਿਹੜੀ ਕਿ ਦੇਵ ਬੇਗੇ ਵਾਲਾ ਆਪਣੀ ਮੰਡੀ ਚਲਾ ਕੇ ਗਿਆ, ਵਿਚਾਰਾ ਰੱਬ ਨੂੰ ਪਿਆਰਾ ਹੋ ਗਿਆ ਦੋ ਤਿੰਨ ਸਾਲ ਤੋਂ। ਬਹੁਤ ਵਧੀਆ ਮਹਾਨ ਮੰਡੀ ਹੈ, ਜਿਹੜੀ ਕਿ ਰਾਮਪੁਰਾ ਵਾਲੇ ਰੋਡ ਦੇ ਉੱਤੇ, ਜਿਹੜਾ ਰੋਡ ਬਠਿੰਡੇ ਨੂੰ ਜਾਂਦਾ ਹੈ। ਬਹੁਤ ਵਧੀਆ ਚੰਗੀ ਮੰਡੀ ਭਰੀ ਹੋਈ ਅੱਜ, ਬਹੁਤ ਰਸ ਹੈ, ਚੱਲ ਰਹੀ ਹੈ ਮੰਡੀ। ਕੱਟ ਦੇ ਮਾੜਾ ਜਿਹਾ।
ਠੀਕ ਹੈ, ਇੱਧਰ ਵੀ ਰੱਖ ਅੰਦਰ।
ਤੇ ਉਹਨਾਂ ਬਾਰੇ ਆਪਾਂ ਅੱਜ ਗੱਲ ਕਰਦੇ ਹਾਂ, ਜਿਹੜੇ ਕਿ ਆਪਣੇ ਅਸਲਮ ਖਾਨ ਜੀ ਗੁੱਜਰ ਜੀ ਪਾਕਿਸਤਾਨ ਦੇ ਬੰਦੇ ਨੇ, ਬਹੁਤ ਵਧੀਆ ਮਹਾਨ ਬੰਦੇ ਨੇ, ਜਿਹੜੇ ਕਿ ਬੱਕਰੀ ਪਾਲਣ ਧੰਦੇ ਨੂੰ ਆਪਣੇ ਮੂਹਰੇ ਲੈ ਕੇ ਗਏ ਨੇ। ਅੱਜ ਅਸੀਂ ਉਹਨਾਂ ਨੂੰ ਦੁਆ ਸਲਾਮ ਕਰਦੇ ਹਾਂ, ਸਲਾਮ ਅਲੈਕਮ ਕਰਦੇ ਹਾਂ ਵੀ ਬੱਕਰੀ ਪਾਲਣ ਧੰਦੇ ਦੇ ਵਿੱਚ ਉਹਨਾਂ ਨੇ ਸਾਰੇ ਪਾਕਿਸਤਾਨ ਦੇ ਵਿੱਚ ਅੱਜ ਆਪਦਾ ਨਾਮ ਕਮਾਇਆ। ਅਸੀਂ ਉਸ ਉਸਤਾਦ ਨੂੰ ਮੰਨ ਕੇ ਉਹ ਉਸਤਾਦ ਦੀਆਂ ਗੱਲਾਂ ਕਰਦੇ ਹਾਂ। ਅਸੀਂ ਸਾਡੇ ਇੰਡੀਆ ਦੇ ਵਿੱਚ ਵੀ ਵੀ ਸਾਡਾ ਉਹਨਾਂ ਨੂੰ ਦੇਖਣ ਕਰਕੇ ਸਾਡਾ ਇੰਡੀਆ ਵੀ ਅੱਜ ਮੂਹਰੇ ਜਾ ਰਿਹਾ ਹੈ ਬੱਕਰੀ ਪਾਲਣ ਧੰਦੇ ਕਰਕੇ। ਤੇ ਇੱਕ ਸਾਡਾ ਨੂਰ ਮਹਿਲ ਵਾਲਾ ਮੰਗਾ ਜੀ ਹੈ, ਜਿਹੜਾ ਮੁੰਡਾ ਸੈਂਸੀਆਂ ਦਾ ਕਾਦਰ ਦੇ ਵਿੱਚ ਰਹਿੰਦਾ, ਉਹਨਾਂ ਨੂੰ ਵੀ ਸਾਡੀ ਦੁਆ ਸਲਾਮ ਹੈ। ਮੈਨੂੰ ਕਈ ਵਾਰੀ ਉਹਨਾਂ ਨੇ ਕਿਹਾ ਵੀ ਬਾਈ ਸਾਡੇ ਬਾਰੇ ਕਿਉਂ ਨਹੀਂ ਕਹਿੰਦੇ। ਉਹਨਾਂ ਦਾ ਵੀ YouTube channel ਚੱਲਿਆ ਹੈ, ਜਿਹੜੇ ਅਸਲਮ ਖਾਨ ਜੀ ਗੁੱਜਰ ਜੀ ਨੇ ਬੱਕਰੀਆਂ ਦੀ ਪੂਰੀ ਮਸ਼ਹੂਰੀ ਕਰਦੇ ਨੇ ਪਾਕਿਸਤਾਨ ਦੇ ਵਿੱਚ। ਤੇ ਦੁਆ ਸਲਾਮ ਸਾਡੀ ਸਾਡੇ ਬਾਬਾ ਮਹਿੰਗਾ ਜੀ ਨੂੰ ਵੀ ਹੈ, ਜਿਹੜੇ ਕਿ ਬੱਕਰੀਆਂ ਦੇ ਪੂਰੇ ਹੁਨਰ ਨੇ, ਬੱਕਰੀਆਂ ਦੇ ਢੰਗ ਦੱਸਦੇ ਨੇ, ਬੱਕਰੀਆਂ ਦੀਆਂ ਹੱਡੀਆਂ ਦੱਸਣਗੇ ਵੀ ਇੰਨੇ ਵਜਨ ਦੀ ਹੈ, ਇਹ ਐਸ ਨਸਲ ਦੀ ਬੱਕਰੀ ਹੈ, ਅਹੀ ਜੀ ਕੁਆਲਿਟੀ ਦਾ ਬੱਕਰਾ ਹੈ। ਉਹਨਾਂ ਨੂੰ ਅਸੀਂ ਉਸਤਾਦ ਮੰਨਦੇ ਹਾਂ ਅੱਜ ਵੀ ਉਹਨਾਂ ਦੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ। ਤੇ ਇੱਕ ਚਿਰਾਗ ਗੋਟ ਫਾਰਮ ਹੈ ਠੇਕੇਦਾਰ ਅਜੀਤ ਜੀ ਦਾ, ਜਿਹੜੇ ਲਾਹੌਰ ਵਾਲੇ ਨੇ, ਉਹਨਾਂ ਨੂੰ ਵੀ ਤੁਸੀਂ ਉਹਨਾਂ ਦੇ ਚੈਨਲ ਨੂੰ ਜਰੂਰ ਵੱਧ ਤੋਂ ਵੱਧ ਫੋਲੋ ਕਰਿਆ ਕਰੋ, ਘੰਟੀ ਦਬਾਇਆ ਕਰੋ। ਇੱਕ Raju Goat Farm Dirba Punjab YouTube channel, ਜਿਹੜੇ ਨੂੰ ਕਿ ਤੁਹਾਡੇ ਵੀਰ ਨੂੰ ਤੁਸੀਂ ਸਾਰੀ ਦੁਨੀਆ ਜਾਣਦੀ ਹੈ, ਤੁਹਾਡਾ ਮੰਡੀਆਂ ਦਾ ਸੇਵਾਦਾਰ ਹੈ, ਤੁਹਾਡੇ ਵਪਾਰੀਆਂ ਦਾ ਸੇਵਾਦਾਰ ਹੈ, ਪਾਲੀਆਂ ਦਾ ਸੇਵਾਦਾਰ ਹੈ। ਵੀ ਜਿੰਨੀ ਕੁ ਨਿਭੀ ਨਿਭਾਵਾਂਗੇ, ਜੇ ਨਾ ਨਿਭੀ ਤਾਂ ਤੁਹਾਡੀ ਮਰਜ਼ੀ ਹੈ ਭਾਈ, ਜਿੰਨੇ ਸਾਹ ਚੱਲਦੇ ਨੇ ਉਨੇ ਦਿਨ ਹਾਜ਼ਰੀ ਲਵਾਏ ਰਹੇ ਆ। ਧੰਨਵਾਦ ਸਾਰਿਆਂ ਨੂੰ, ਦੁਆ ਸਲਾਮ, ਸਤਿ ਸ੍ਰੀ ਅਕਾਲ ਜੀ ਸਾਡੀ।